ਸੋ ਤਰਿਆ ਮੇਰੇ ਮਾਧੋ ਜੀ, ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸੰਗਤ ਮਿਲੇ ਸੋ ਤਰਿਆ, ਸੰਗਤ ਮਿਲੇ ਸੋ ਤਰਿਆ, ਸੰਗਤ ਮਿਲੇ ਸੋ ਤਰਿਆ, ਸੰਗਤ ਮਿਲੇ ਸੋ ਤਰਿਆ।
ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ।
ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ, ਸੰਗਤ ਮਿਲੇ ਸੋ ਤਰਿਆ।
ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਹਮ ਮੈਲੇ ਤੁਮ ਉਜਲ ਕਰਦੇ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ।
ਹਮ ਮੈਲੇ ਹਮ ਮੈਲੇ, ਹਮ ਮੈਲੇ ਹਮ ਮੈਲੇ, ਹਮ ਮੈਲੇ ਹਮ ਮੈਲੇ ਪਿਆਰੇ, ਹਮ ਮੈਲੇ ਹਮ ਮੈਲੇ।
ਹਮ ਮੈਲੇ ਹਮ ਮੈਲੇ, ਹਮ ਮੈਲੇ ਹਮ ਮੈਲੇ, ਹਮ ਮੈਲੇ ਹਮ ਮੈਲੇ, ਹਮ ਮੈਲੇ ਹਮ ਮੈਲੇ।
ਹਮ ਮੈਲੇ ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ,
ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ,
ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ,
ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ, ਹਮ ਮੈਲੇ,
ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ,
ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ,
ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ।
ਮੈਂ ਨਿਰਗੁਣ ਤੂੰ ਦਾਤਾ, ਮੈਂ ਨਿਰਗੁਣ ਤੂੰ ਦਾਤਾ,
ਮੈਂ ਨਿਰਗੁਣ ਤੂੰ ਦਾਤਾ, ਮੈਂ ਨਿਰਗੁਣ ਤੂੰ ਦਾਤਾ,
ਮੈਂ ਨਿਰਗੁਣ ਤੂੰ ਦਾਤਾ, ਮੈਂ ਨਿਰਗੁਣ ਤੂੰ ਦਾਤਾ,
ਮੈਂ ਨਿਰਗੁਣ ਤੂੰ ਦਾਤਾ ਉਜਲ ਕਰ ਦੇਵੋ, ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ,
ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ,
ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ, ਹਮ ਮੈਲੇ ਉਜਲ ਕਰ ਦੇਵੋ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਰਬੱਤ ਮਾਈ ਭਾਈ ਗੁਰਮੁਖ ਪਿਆਰੇ ਵੱਡਿਆਂ ਭਾਗਾਂ ਵਾਲਿਓ, ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਬਾਣੀ ਕੇ ਬੋਹਿਥ ਸ਼ਬਦ ਅਵਤਾਰ ਸਾਰੀ ਦੁਨੀਆ ਦੇ ਸਾਂਝੇ ਰਹਿਬਰ ਦੀਨਾ ਬੰਧੂ ਭਗਤ ਬਸ਼ਰ ਕਰੁਣਾ ਨਿਧਾਨ ਅੰਤਰਜਾਮੀ ਸਤਿਗੁਰੂ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਪਿੰਡ ਮੱਲੇ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ, ਜਿੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਪਏ ਇਸ ਨਗਰ ਵਿੱਚ। ਉਹ ਨਗਰੀ ਸੁਹਾਵਣੀ ਹੈ, ਉਸ ਨਗਰੀ ਨੂੰ ਰੰਗ ਲੱਗਣਾ ਹੀ ਲੱਗਣਾ ਹੁੰਦਾ ਹੈ। ਇਸ ਨਗਰੀ ਦੇ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਡਾਕਟਰ ਭਾਈ ਜਗਮੀਤ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਬੀਬਾ ਲਖਵਿੰਦਰ ਕੌਰ ਤਥਾ ਪਰਿਵਾਰ ਦੇ ਬਣਿਓ ਹਰ ਸਾਲ, ਕਿੱਡੀ ਵੱਡੀ ਗੱਲ ਹੈ ਗੁਰਮੁਖ ਪਿਆਰਿਓ, ਹਰ ਇੱਕ ਸਾਲ ਚੌਥਾ ਪੰਜਵਾਂ ਮੇਰਾ ਖਿਆਲ ਇਹ ਸਮਾਗਮ ਹੈ। ਕਿੱਡੀ ਭਾਵਨਾ ਇਸ ਪਰਿਵਾਰ ਦੀ, ਕਿੱਡੀ ਸ਼ਰਧਾ ਹੈ ਕਿ ਹਰ ਸਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਵਾਉਣੇ। ਆਖੋ ਸਤਿਨਾਮ। ਮਹਾਰਾਜ ਕਹਿੰਦੇ, ਸਾ ਧਰਤ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਆਖੋ ਸਤਿਨਾਮ। ਉਹ ਜੀਵ ਜੰਤੂ, ਉਹ ਮਨੁੱਖ ਮਹਾਨ ਹੋ ਜਾਂਦੇ ਹਨ, ਪਵਿੱਤਰ ਹੋ ਜਾਂਦੇ ਹਨ, ਜਿਹੜੇ ਸਤਿਗੁਰਾਂ ਦੇ ਦੀਦਾਰ ਦਰਸ਼ਨ ਪਾਉਂਦੇ। ਸਾਧ ਸੰਗਤ ਜੀ, ਜਿਹੜੇ ਘਰ ਵਿੱਚ ਜਿਹੜੀ ਧਰਤੀ ਤੇ ਮਹਾਰਾਜ ਜੀ ਦੇ ਚਰਨ ਪੈਂਦੇ, ਉਹ ਧਰਤੀ ਸੁਹਾਵਣੀ, ਸਤਿਕਾਰਯੋਗ, ਪੂਜਣਯੋਗ ਹੈ। ਜਿੱਥੈ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜਾ। ਉਹ ਧਰਤੀ, ਉਹ ਥਾਂ ਸੋਭਾ ਨੀਕ ਹੋ ਜਾਂਦੀ ਹੈ ਜਿੱਥੇ ਮਹਾਰਾਜ ਜੀ ਦੇ ਹਰ ਸਾਲ ਚਰਨ ਪੈਣ। ਕਿੱਡੀ ਵੱਡੀ ਗੱਲ ਹੈ ਸਾਧ ਸੰਗਤ ਜੀ, ਇਹ ਅਸਲੀ ਅਮੀਰੀ ਹੈ। ਗੁਰਮੁਖ ਪਿਆਰਿਓ, ਕਈ ਵਾਰੀ ਲੋਕ ਆਪਣੀ ਅਮੀਰੀ ਦੇ ਘਮੰਡ ਵਿੱਚ ਫਿਰਦੇ ਰਹਿੰਦੇ ਆ, ਕਈ ਕਈ ਸਾਲ ਹੀ ਟੱਪ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਚਰਨ ਨਹੀਂ ਪਵਾਉਂਦੇ। ਭਾਵੇਂ ਸਾਧ ਸੰਗਤ ਜੀ ਆਪਾਂ ਗੁਰੂ ਦੇ ਸਿੱਖ ਵੀ ਬਣੇ ਫਿਰਦੇ ਆਂ, ਪਰ ਇਧਰਲੇ ਪਾਸਿਓਂ ਬਹੁਤ ਜ਼ਿਆਦਾ ਕਮੀ ਆ ਰਹੀ ਹੈ ਕਿ ਘਰਾਂ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਚਰਨ ਬਹੁਤ ਘੱਟ ਪਵਾਉਂਦੇ। ਇਹ ਸਾਲ ਵਿੱਚ ਸਾਨੂੰ ਚਾਹੀਦਾ ਹੈ ਇੱਕ ਦਿਨ ਕਿ ਅਸੀਂ ਇੱਕ ਦਿਨ ਗੁਰੂ ਗ੍ਰੰਥ ਸਾਹਿਬ ਦੇ ਚਰਨ ਪਵਾਈਏ, ਭਾਵੇਂ ਸੁਖਮਨੀ ਸਾਹਿਬ ਦਾ ਜਾਪ ਕਰਵਾਈਏ, ਸ਼੍ਰੀ ਅਖੰਡ ਪਾਠ ਸਾਹਿਬ ਜਾਂ ਫਿਰ ਸਹਿਜ ਪਾਠ ਸਾਹਿਬ।
ਸਾਧ ਸੰਗਤ ਜੀ, ਸੱਚਖੰਡ ਵਸੈ ਨਿਰੰਕਾਰ। ਉਹ ਵਾਹਿਗੁਰੂ ਪਰਮਾਤਮਾ ਜਿਹੜਾ ਨਾ ਸੱਚਖੰਡ ਦੇ ਵਿੱਚ ਵਸਦਾ। ਸੱਚਖੰਡ, ਖੰਡ ਨਾਮ ਕਾਹਦਾ? ਹਿੱਸੇ ਦਾ, ਇੱਕ ਧਰਤੀ ਦਾ। ਸਾਧ ਸੰਗਤ ਜੀ, ਉਸ ਖੰਡ ਦੇ ਵਿੱਚ ਜਿੱਥੇ ਸੱਚ ਬੋਲਿਆ ਜਾਂਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਵੀ ਰੱਤਾ ਭਰ ਵੀ ਝੂਠ ਨਹੀਂ, ਇੱਕ ਵੀ ਗੱਲ ਝੂਠ ਨਹੀਂ, ਸਭ ਸੱਚ ਲਿਖਿਆ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇੱਕ ਵੀ ਗੱਲ ਝੂਠੀ ਨਹੀਂ, ਸਭ ਸੱਚ ਹੈ। ਸੋ ਜਿੱਥੇ ਸੱਚ ਦਾ ਪ੍ਰਕਾਸ਼ ਹੋ ਜੇ ਤੇ ਉਹ ਘਰ ਵੀ ਸੱਚਖੰਡ ਬਣ ਜਾਂਦਾ। ਆਖੋ ਸਤਨਾਮ। ਸੱਚ ਦਾ ਹਿੱਸਾ, ਕਿਉਂ ਸੱਚਖੰਡ ਕੀ ਹੈ? ਇੱਕ ਹਿੱਸਾ ਹੈ, ਇੱਕ ਧਰਤੀ ਹੈ ਜਿੱਥੇ ਸੱਚ ਬੋਲਿਆ ਜਾਏ, ਉਹ ਸੱਚਖੰਡ ਕਹਿੰਦੇ ਆ। ਹੁਣ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਸੀਂ, ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਸਥਾਨ ਹੈ ਔਰ ਜਿੱਥੇ ਮਹਾਰਾਜ ਦਾ ਸੁਖਾਸਨ ਕੀਤਾ ਜਾਂਦਾ, ਉਹਨੂੰ ਸੱਚਖੰਡ ਕਿਹਾ ਜਾਂਦਾ, ਕਿਉਂਕਿ ਉੱਥੇ ਸੱਚ ਤੋਂ ਬਿਨਾਂ ਦੂਜੀ ਬਾਤ ਹੀ ਨਹੀਂ ਹੁੰਦੀ। ਆਖੋ ਸਤਨਾਮ। ਇਸ ਕਰਕੇ ਸਾਧ ਸੰਗਤ ਜੀ, ਪੰਜ ਖੰਡ ਹਨ: ਧਰਮ ਖੰਡ, ਸ਼ਰਮ ਖੰਡ। ਸ਼ੁਰੂਆਤ ਕਰਮ ਖੰਡ ਤੋਂ ਹੁੰਦੀ ਕਿ ਅਸੀਂ ਕਰਮ ਖੰਡ ਦੇ ਵਿੱਚ ਭਾਵ ਕਰਮ ਕਰੀਏ। ਕਰਮ ਕੀ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਇਹ ਕਰਮ ਕਰੀਏ ਕਿ ਅੰਮ੍ਰਿਤ ਵੇਲੇ ਦੀ ਸੰਭਾਲ। ਇਹ ਕਰਮ ਜ਼ਰੂਰੀ। ਪਹਿਲਾਂ ਕਰਮ ਖੰਡ, ਸ਼ਰਮ ਖੰਡ, ਧਰਮ ਖੰਡ। ਧਰਮੀ ਧਰਮ ਤੋਂ ਬਾਅਦ ਫਿਰ ਸੱਚਖੰਡ। ਆਖੋ ਸਤਨਾਮ। ਇਹ ਜਦੋਂ ਸ੍ਰੀ ਜਪਜੀ ਸਾਹਿਬ ਪੜ੍ਹਦੇ ਹਾਂ, ਪੌੜੀ ਦਰ ਪੌੜੀ ਚੜ੍ਹਦੇ ਜਾਂਦੇ ਹਾਂ, ਸਾਧ ਸੰਗਤ ਜੀ ਦੇ ਵਿੱਚ ਪਤਾ ਲੱਗਦਾ ਹੈ ਇਹ ਸਾਰੇ ਖੰਡਾਂ ਬਾਰੇ ਮਹਾਰਾਜ ਜੀ ਨੇ ਸਾਨੂੰ ਸਮਝਾਇਆ, ਦੱਸਿਆ। ਆਖੋ ਸਤਨਾਮ। ਇਸ ਕਰਕੇ ਸਾਧ ਸੰਗਤ ਜੀ, ਬਾਣੀ ਦੇ ਲੜ ਲੱਗੀਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਅੰਮ੍ਰਿਤ ਸਾਰੇ
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਨਿਸਤਾਰੇ।
ਸਾਧ ਸੰਗਤ ਜੀ, ਗੁਰੂ ਕੀ ਹੈ? ਸਾਡਾ ਗੁਰੂ ਕੌਣ ਹੈ? ਗੁਰੂ ਸਾਡਾ ਸਾਧ ਸੰਗਤ ਜੀ ਸ਼ਬਦ ਹੈ। ਮਹਾਰਾਜ ਜੀ ਨੇ ਸਾਨੂੰ ਦੇਹਾਂ ਨਾਲੋਂ ਤੋੜਿਆ, ਜੋੜਿਆ ਨਹੀਂ ਹੈ। ਦੇਹਧਾਰੀ ਗੁਰੂ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਕੋਈ ਅਸੀਂ ਅੱਜ ਕੱਲ੍ਹ ਜੰਡਾਂ ਨੂੰ ਪੂਜਦੇ ਹਾਂ, ਵੇਖੋ ਜੰਡ ਗੁਰੂ ਕਿਵੇਂ ਹੋ ਸਕਦਾ? ਉਹ ਤਾਂ ਇੱਕ ਜੜ ਹੈ, ਬਨਸਪਤੀ ਹੈ। ਸਾਧ ਸੰਗਤ ਜੀ, ਉਹਦੀ ਪੂਜਾ ਕਰਨੀ, ਉਹਦੇ 'ਚ ਪਾਣੀ ਪਾਓ, ਉਹਦੀਆਂ ਜੜ੍ਹਾਂ 'ਚ ਅਸੀਂ ਤੇਲ ਪਾ ਰਹੇ ਹਾਂ, ਕਿਤੇ ਖੰਭਣੀਆਂ ਬੰਨ੍ਹ ਰਹੇ ਹਾਂ, ਲਾਲ ਕੱਪੜੇ ਬੰਨ੍ਹ ਰਹੇ ਹਾਂ, ਗੁਰਮੁਖ ਪਿਆਰਿਓ, ਉਹ ਕੋਈ ਗੁਰੂ ਹੈ ਸਾਡਾ?
ਮਹਾਰਾਜ ਕੀ ਕਹਿੰਦੇ ਨੇ? ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਕਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਛਾਹ ਕੋ ਸੀਸ ਨਿਵਾਇਓ। ਕੋ ਬਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜੋ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ।
ਭੇਦ ਨਾ ਪਾਇਓ।
ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਿਹੜਾ ਭਗਵਾਨ ਹੈ ਅਸਲੀ ਪਰਮਾਤਮਾ, ਉਹਦਾ ਅਸੀਂ ਭੇਦ ਹੀ ਨਹੀਂ ਜਾਣਿਆ ਗੁਰਮੁਖ ਪਿਆਰਿਓ।
ਵਾਹ।
ਅਸੀਂ ਇਹਨਾਂ ਧਰਮ ਦੇ ਨਾਵਾਂ ਤੇ ਕਰਮ ਕਾਂਡ ਕਰਦੇ ਫਿਰਦੇ ਆ। ਕੋਈ ਪੱਥਰਾਂ ਦਾ ਪੁਜਾਰੀ ਹੋਇਆ ਫਿਰਦਾ ਹੈ, ਕੋਈ ਕਹਿੰਦਾ ਮੈਨੂੰ ਇੱਥੋਂ ਦਾਤ ਮਿਲ ਜਾਣੀ ਹੈ, ਕੋਈ ਕਹਿੰਦਾ ਮੈਨੂੰ ਜੰਡ ਤੋਂ ਦਾਤ ਮਿਲ ਜਾਣੀ ਹੈ। ਮਹਾਰਾਜ ਕੀ ਕਹਿੰਦੇ ਆ? ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ। ਮਹਾਰਾਜ ਕਹਿੰਦੇ ਹਰੀ ਤੋਂ ਬਿਨਾਂ ਕਿਸੇ ਦੀ ਹੋਰ ਪੂਜਾ ਨਹੀਂ ਕਰਨੀ। ਮੜੈ ਮਸਾਣ ਨਾ ਜਾਈ, ਮੜੀਆਂ ਕਬਰਾਂ ਦੀ ਪੂਜਾ ਨਹੀਂ ਕਰਨੀ।
ਜਾਈ।
ਕੋ ਬਤਾਨ ਕੋ ਪੂਜਤ ਹੈ ਪਸ, ਕਈ ਪਸ਼ੂਆਂ ਦੀ ਪੂਜਾ ਕਰਦੇ ਫਿਰਦੇ ਨੇ, ਕਈ ਮੁਰਦਿਆਂ ਦੀ ਪੂਜਾ ਕਰਦੇ ਮੱਟੀਆਂ ਬਣਾ ਬਣਾ ਕੇ। ਕੋ ਮ੍ਰਿਤਾਨ ਕੋ ਪੂਜਣ ਧਾਇਓ। ਵੇਖੋ, ਜਿਉਂਦੇ ਬਜ਼ੁਰਗਾਂ ਦੀ ਸੇਵਾ ਨਹੀਂ ਕਰਨੀ, ਮੱਟੀ ਵਿੱਚ ਉਹਦਾ ਵਾਸਾ ਕਰ ਦੇਣਾ। ਆਖੋ ਸਤਨਾਮ।
ਵਾਹਿ
ਕੈਸਾ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਇਹ ਸਮਾਜ ਥੋੜਾ ਸਿਰਜਿਆ ਸੀ। ਉਹਨਾਂ ਨੇ ਤਾਂ ਇਸ ਇਹਨਾਂ ਧਰਮ ਦੇ ਨਾਵਾਂ ਤੋਂ ਕਰਮ ਖੰਡ ਕਰਮ ਖੰਡ ਜਿਹੜੇ ਹੁੰਦੇ ਇਹਨਾਂ ਨੂੰ ਕੱਢਿਆ ਸਾਨੂੰ ਮਹਾਰਾਜ। ਸਾਧ ਸੰਗਤ ਜੀ, ਇਸ ਕਰਕੇ ਮਹਾਰਾਜ ਕਹਿੰਦੇ ਦੁਬਿਧਾ ਨਾ ਪੜੋ। ਕਹਿੰਦੇ ਭਾਈ ਦੋ ਮਨੀ ਨਾ ਹੋਵੋ।
ਵਾਹ।
ਦੋ ਬੇੜੀਆਂ ਤੇ ਜਿਹੜੇ ਸਵਾਰ ਹੁੰਦੇ ਨੇ ਉਹ ਕਦੇ ਪਾਰ ਨਹੀਂ ਹੁੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਵਾਹਿ
ਬੇੜੀ ਤਾਂ ਇੱਕ ਹੀ ਫੜਨੀ ਪੈਣੀ ਹੈ, ਗੁਰੂ ਗ੍ਰੰਥ ਸਾਹਿਬ, ਗੁਰੂ ਬਾਣੀ, ਗੁਰੂ ਬਾਣੀ ਹੀ ਸਾਡਾ ਗੁਰੂ ਹੈ। ਕਈ ਵਾਰੀ ਅਸੀਂ ਫੋਟੋਆਂ ਘਰ ਚ ਲਾ ਲੈਂਦੇ ਹਾਂ, ਚਲੋ ਫੋਟੋਆਂ ਲਾਉਣੀਆਂ ਚੰਗੀਆਂ ਨੇ, ਕਿਉਂ ਮਾੜੀ ਫੋਟੋ ਤਾਂ ਨਹੀਂ ਨਾ ਲਾਈ, ਪਰ ਉਹਦੀ ਪੂਜਾ ਨਹੀਂ ਕਰਨੀ ਪਿਆਰਿਓ। ਪੂਜਾ ਕਾਹਦੀ ਹੈ? ਸ਼ਬਦ ਦੀ। ਪੂਜਾ ਸ਼ਬਦ ਕੀ, ਪਰਚਾ ਅਕਾਲ ਕਾ, ਜੀਤ ਪੰਥ ਕੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸ਼ਬਦ ਗੁਰੂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਿੱਧਾਂ ਨੇ ਪੁੱਛਿਆ, ਜਦੋਂ ਸਿੱਧ ਮੰਡਲੀ ਨੂੰ ਮਹਾਰਾਜ ਨੇ ਜਿੱਤ ਲਿਆ ਨਾ, ਉਹ ਕਹਿੰਦੇ ਛੋਟੀ ਜੀ ਉਮਰ ਸਾਨੂੰ ਜਿੱਤ ਲਿਆ ਤੂੰ, ਸਾਡੀਆਂ ਉਮਰਾਂ ਜਿਹੜੀਆਂ ਨੇ ਇਹ ਕਈ ਕਈ ਵਰਿਆਂ ਦੀਆਂ, ਕਈ ਕਈ ਹਜ਼ਾਰਾਂ ਬਰਸਾਂ ਦੀਆਂ ਨੇ, ਤੇਰੀ ਉਮਰ ਵੀ ਛੋਟੀ ਹੈ ਬਾਲੇ, ਤੂੰ ਸਾਨੂੰ ਕਿਵੇਂ ਜਿੱਤ ਲਿਆ? ਤੇਰਾ ਗੁਰੂ ਕੌਣ ਹੈ ਸਾਨੂੰ ਦੱਸ ਤੇ ਸਹੀ। ਮਹਾਰਾਜ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਮਹਾਰਾਜ ਕਹਿੰਦੇ ਸਾਡਾ ਗੁਰੂ ਭਾਈ ਸ਼ਬਦ ਹੈ। ਇਸ ਕਰਕੇ ਸਿੱਖੋ, ਅਸੀਂ ਤਾਂ ਹੋਰ ਧਰਮਾਂ ਨੂੰ ਦੱਸਣਾ ਸੀ, ਹੋਕਾ ਦੇਣਾ ਸੀ ਕਿ ਸ਼ਬਦ ਦੇ ਲੜ ਲੱਗੋ। ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ।
ਵੇਖੋ ਮਹਾਰਾਜ ਨੇ ਬਚਨ ਹੀ ਕੀਤੇ ਗੁਰਮੁਖ ਪਿਆਰਿਓ, ਜੇ ਦੇਹ ਦੇਹਾਂ ਨੂੰ ਗੁਰੂ ਬਣਾਉਣਾ ਹੁੰਦਾ ਤਾਂ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਸੀ, ਇੱਕ ਨੂੰ ਰੱਖ ਲੈਂਦੇ, ਉਹਨੂੰ ਗੁਰਤਾ ਗੱਦੀ ਬਖਸ਼ ਦਿੰਦੇ, ਪਰ ਨਹੀਂ ਗੁਰਮੁਖ ਪਿਆਰਿਓ, ਮਹਾਰਾਜ ਜੀ ਦਾ ਮਿਸ਼ਨ ਪੂਰਾ ਹੋ ਗਿਆ ਸੀ। ਦੋ ਸੌ ਢਾਈ ਸੌ ਸਾਲ ਪਾਤਸ਼ਾਹ ਜੀ ਨੇ ਵੇਖੋ ਗੁਜ਼ਾਰਿਆ, ਦਸ ਪਾਤਸ਼ਾਹੀਆਂ ਆਈਆਂ ਨੇ, ਸਾਨੂੰ ਵੱਖੋ ਵੱਖਰੇ ਚੈਪਟਰ ਸਿੱਖਿਆ ਉਹਨਾਂ ਦਿੱਤੀ ਹੈ, ਕਿਸੇ ਨੇ ਪੰਗਤ ਦੀ, ਕਿਸੇ ਨੇ ਸੰਗਤ ਦੀ। ਗੁਰਮੁਖ ਪਿਆਰਿਓ, ਇਹ ਬਖਸ਼ਿਸ਼ਾਂ ਗੁਰਾਂ ਨੇ ਸਾਡੇ ਤੇ ਕੀਤੀਆਂ ਨੇ। ਮਹਾਰਾਜ ਜੀ ਨੇ ਕੁਝ ਵੀ ਸਾਡੇ ਤੋਂ ਲੁਕੋ ਕੇ ਨਹੀਂ ਰੱਖਿਆ, ਸਾਨੂੰ ਸਰਦਾਰ ਬਣਾਇਆ, ਭਾਵੇਂ ਪਾਤਸ਼ਾਹ ਨੂੰ ਸਭ ਕੁਝ ਦਾਅ ਤੇ ਲਾਉਣਾ ਪਿਆ। ਉਹ ਸਿਰ ਵਾਰ ਕੇ ਮਿਲੀ ਸਰਦਾਰੀ,
ਵਾਹਿਗੁਰੂ।
ਸਾਂਭ ਸਾਂਭ ਰੱਖੀ ਖਾਲਸਾ, ਦੇ ਕੇ ਮਿਲੀ ਸਰਦਾਰੀ, ਸਾਂਭ ਸਾਂਭ ਰੱਖੀ ਖਾਲਸਾ।
ਸਰਦਾਰੀ ਸਾਂਭ ਸਾਂਭ ਰੱਖੀ ਖਾਲਸਾ,
ਸਰਦਾਰੀ ਸਾਂਭ ਸਾਂਭ ਰੱਖੀ ਖਾਲਸਾ। ਦੇ ਕੇ ਮਿਲੀ ਸਰਦਾਰੀ ਸਾਂਭ ਸਾਂਭ ਰੱਖੀ ਖਾਲਸਾ। ਕੇ ਮਿਲੀ ਸਰਦਾਰੀ ਸਾਂਭ ਸਾਂਭ ਰੱਖੀ ਖਾਲਸਾ।
ਪਿਆਰੇ ਜੀ ਸਾਂਭ ਸਾਂਭ ਰੱਖੀ ਖਾਲਸਾ, ਮੇਰੇ ਪਿਆਰੇ ਸਾਂਭ ਸਾਂਭ ਰੱਖੀ ਖਾਲਸਾ।
ਪਿਆਰੇ ਜੀ ਸਾਂਭ ਸਾਂਭ ਰੱਖੀ ਖਾਲਸਾ।
ਓ ਮੇਰੇ ਪਿਆਰੇ ਸਾਂਭ ਸਾਂਭ ਰੱਖੀ ਖਾਲਸਾ।
ਪਿਆਰੇ ਜੀ ਸਾਂਭ ਸਾਂਭ ਰੱਖੀ ਖਾਲਸਾ। ਪਿਆਰਿਓ ਸਾਂਭ ਸਾਂਭ ਰੱਖੀ ਖਾਲਸਾ।
ਮਿਲੀ
ਸਰਦਾਰੀ ਸਰਦਾਰੀ ਸਾਂਭ ਸਾਂਭ ਰੱਖੀ ਖਾਲਸਾ। ਉਹ ਸਿਰ ਦੇ ਕੇ ਮਿਲੀ ਸਰਦਾਰੀ ਸਾਂਭ ਸਾਂਭ ਰੱਖੀ ਖਾਲਸਾ।
ਸਿਰ ਦੇ ਕੇ ਮਿਲੀ ਸਰਦਾਰੀ, ਸਾਂਭ ਸਾਂਭ ਰੱਖੀ ਖਾਲਸਾ, ਦੇ ਕੇ ਮਿਲੀ ਸਰਦਾਰੀ, ਸਾਂਭ ਸਾਂਭ ਰੱਖੀ ਖਾਲਸਾ।
ਸਾਧ ਸੰਗਤ ਜੀ, ਪਾਤਸ਼ਾਹ ਨੇ ਕਿਰਪਾ ਕੀਤੀ, ਵੇਖੋ ਸਾਨੂੰ ਸਰਦਾਰ ਬਣਾਇਆ। ਇਨ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਮਹਾਰਾਜ ਨੇ ਸਾਨੂੰ ਸਰਦਾਰ ਬਣਾਇਆ। ਵੇਖੋ ਗੁਰਮੁਖ ਪਿਆਰਿਓ, ਪਰ ਅਸੀਂ ਫਿਰ ਵੀ ਥਾਂ ਥਾਂ ਤੇ ਸਿਰ ਝੁਕਾਉਂਦੇ ਹਾਂ। ਮਹਾਰਾਜ ਕਹਿੰਦੇ ਜਿਹੜਾ ਥਾਂ ਥਾਂ ਤੇ ਸਿਰ ਝੁਕਦਾ ਉਸੇ ਸਿਰ ਨਹੀਂ ਕਹਤੇ। ਕਿਸੇ ਸ਼ਾਇਰ ਨੇ ਕਿਹਾ, ਜਿਸ ਦਰ ਕੋ ਦੇਖ ਕਰ ਸਿਰ ਝੁਕ ਨਾ ਜਾਏ ਉਸੇ ਦਰ ਨਹੀਂ ਕਹਤੇ। ਆਖੋ ਸਤਨਾਮ। ਉਹ ਦਰ ਨਹੀਂ ਹੁੰਦਾ ਜਿਹੜੇ ਦਰ ਨੂੰ ਦੇਖ ਕੇ ਸਿਰ ਹੀ ਨਾ ਝੁਕੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਐਸੇ ਦਰ ਨੇ ਐਸਾ ਇਹ ਦਰ, ਦਰ ਬਣਾਇਆ, ਦਰਵਾਜ਼ਾ ਬਣਾਇਆ, ਇੱਥੇ ਹਰ ਇੱਕ ਧਰਮ ਨਿਭਿਆ। ਮੁਸਲਮਾਨ, ਈਸਾਈ, ਸਿੱਖ, ਹਿੰਦੂ, ਸਾਰੇ ਧਰਮ ਇਹਨੂੰ ਨਿਭੇ ਨਾ। ਆਖੋ ਸਤਨਾਮ, ਸਾਰੇ ਨਿਭੇ। ਸੋ ਇਸ ਕਰਕੇ ਇਸ ਦਰ ਦੇ ਪੁਜਾਰੀ ਬਣੀਏ ਗੁਰਮੁਖ ਪਿਆਰਿਓ। ਸਾਨੂੰ ਮਹਾਰਾਜ ਜੀ ਨੇ ਕਿਰਪਾ ਕੀਤੀ। ਦੇਖੋ ਰਵਾਲਸਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੁਭਾਏ ਮਾਣ। ਉੱਥੇ ਸੁਭਾਏ ਮਾਣ ਕਿਵੇਂ ਹੋਏ? ਜਿਹੜੇ ਬਾਈ ਧਾਰ ਦੇ ਰਾਜੇ ਆ ਨਾ, ਇਹਨਾਂ ਨੇ ਮੀਟਿੰਗ ਕਰਕੇ ਪਾਤਸ਼ਾਹ ਜੀ ਨੂੰ ਬੁਲਾਇਆ, ਕਿਉਂਕਿ ਇਹਨਾਂ ਨੂੰ ਔਰੰਗਜ਼ੇਬ ਦੀ ਉਂਗਲ ਕਹਿ ਲਈਏ, ਉਹਨੇ ਉਂਗਲ ਲਾਈ ਸੀ ਵੀ ਇਹ ਤੁਹਾਨੂੰ ਤੰਗ ਕਰੇਗਾ ਆਉਣ ਵਾਲੇ ਸਮੇਂ 'ਚ, ਜੇ ਹੁਣ ਤੁਹਾਡੇ ਤੋਂ ਸਾਂਭਿਆ ਜਾਂਦਾ ਤਾਂ ਸਾਂਭ ਲਓ। ਇਹਨਾਂ ਨੇ ਕੀ ਕੀਤਾ, ਸਾਧ ਸੰਗਤ ਜੀ ਪਾਤਸ਼ਾਹ ਜੀ ਨੂੰ ਉੱਥੇ ਬੁਲਾਇਆ ਬੜੀ ਸਾਜ਼ਿਸ਼ ਦੇ ਤਹਿਤ ਕਿ ਆਉਣਗੇ ਇੱਥੇ ਪਹਾੜੀਆਂ 'ਚ, ਅਸੀਂ ਸ਼ਸਤਰ ਧਾਰੀ ਹਾਂ ਤੇ ਪਾਤਸ਼ਾਹ ਨੂੰ ਜਾਂ ਤਾਂ ਕਵਾਂਗੇ ਵੀ ਜੇ ਇੱਥੇ ਰਹਿਣਾ ਤਾਂ ਝੁਕ ਕੇ ਰਹਿਣਾ ਪੈਣਾ, ਤੇ ਨਹੀਂ ਅਨੰਦਪੁਰ ਸਾਹਿਬ ਛੱਡ ਦਿਓ ਫਿਰ, ਨਹੀਂ ਜੋ ਅਸੀਂ ਕਹਾਂਗੇ ਉਹ ਗੱਲ ਮੰਨਣੀ। ਕਿਉਂਕਿ ਸਾਧ ਸੰਗਤ ਜੀ ਜਿਹੜਾ ਬਲਾਸਪੁਰੀਆ ਰਾਜਾ ਸੀ ਨਾ, ਉਹਨੇ ਇਹ ਜਗ੍ਹਾ ਨੌਵੇਂ ਪਾਤਸ਼ਾਹ ਨੂੰ ਦਿੱਤੀ ਸੀ ਤੇ ਨੌਵੇਂ ਪਾਤਸ਼ਾਹ ਨੇ ਇਹ ਜਗ੍ਹਾ ਮੁੱਲ ਖਰੀਦੀ ਸੀ।
ਇੱਥੇ ਇੱਕ ਬਹੁਤ ਭਾਰੀ ਦਿਓ ਰਹਿੰਦਾ ਸੀ। ਉਹਨੇ ਕਿਹਾ ਵੀ ਚਾਹੇ ਤਾਂ ਦਿਓ ਜਿਹੜਾ ਉਹ ਪਾਤਸ਼ਾਹ ਨੂੰ ਖਾ ਜਾਏਗਾ, ਕਿਉਂ ਇਹ ਉਹ ਸ਼ਕਤੀ ਨੂੰ ਜਾਣਦੇ ਨਹੀਂ ਸੀ ਨਾ, ਤੇ ਚਾਹੇ ਫਿਰ ਇਹ ਦਿਓ ਨੂੰ ਖਤਮ ਕਰ ਦੇਣਗੇ ਤੇ ਉਹ ਜਗ੍ਹਾ ਸਾਡੇ ਵਰਤਣ ਨੂੰ ਆ ਜਾਵੇਗੀ, ਸਾਨੂੰ ਆ ਜਾਵੇਗੀ। ਇਸ ਸਾਜ਼ਿਸ਼ ਦੇ ਤਹਿਤ ਨੌਵੇਂ ਪਾਤਸ਼ਾਹ ਨੂੰ ਸਾਧ ਸੰਗਤ ਜੀ ਜਗ੍ਹਾ ਦਿੱਤੀ। ਪਾਤਸ਼ਾਹ ਜੀ ਨੇ ਉਹ ਮੁੱਲ ਜਗ੍ਹਾ ਖਰੀਦ ਕੇ ਤੇ ਸਾਧ ਸੰਗਤ ਜੀ ਨਾਉ ਰੱਖਿਆ ਸੀ ਨਾਨਕੀ ਚੱਕ। ਪਹਿਲਾਂ ਉੱਥੇ ਮਾਖਾ ਦਿਓ ਰਹਿੰਦਾ ਸੀ, ਮਾਖੋਵਾਲ ਦੀ ਧਰਤੀ ਸੀ ਉਹਦਾ ਨਾਮ। ਉਸ ਤੋਂ ਬਾਅਦ ਫਿਰ ਨੌਵੇਂ ਪਾਤਸ਼ਾਹ ਨੇ ਆਪਣੇ ਮਾਤਾ ਜੀ ਦੇ ਨਾਮ ਤੇ ਰੱਖਿਆ ਨਾਨਕੀ ਚੱਕ। ਸਾਧ ਸੰਗਤ ਜੀ, ਫੇਰ ਪਾਤਸ਼ਾਹ ਜੀ ਨੇ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਫਿਰ ਉਸ ਧਰਤੀ ਦਾ ਨਾਮ ਪਿਆ ਸ਼੍ਰੀ ਅਨੰਦਪੁਰ ਸਾਹਿਬ। ਆਖੋ ਸਤਨਾਮ। ਜਦੋਂ ਉੱਥੇ ਮਹਾਰਾਜ ਨੇ ਆਨੰਦ ਵਰਸਾਇਆ, ਫਿਰ ਉਸ ਧਰਤੀ ਦਾ ਨਾਮ ਅਨੰਦਪੁਰ ਸਾਹਿਬ ਪਿਆ। ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਉੱਥੇ ਬੜਾ ਆਨੰਦ ਵਰਸਾਇਆ। ਤੇ ਰਹੋ ਵਿਚਾਰ, ਜਦੋਂ ਇਹਨਾਂ ਰਾਜਿਆਂ ਨੇ ਮਹਾਰਾਜ ਜੀ ਨੂੰ ਸੱਦਿਆ ਨਾ, ਉੱਥੇ ਵੀ ਕਵਾਂਗੇ ਕਿਉਂ ਪਾਤਸ਼ਾਹ ਦੀ ਉਮਰ ਅਜੇ ਛੋਟੀ ਸੀ, ਪੌਣੇ ਨੌ ਸਾਲ ਦੀ ਉਮਰ ਵਿੱਚ ਹੀ ਗੁਰਤਾ ਗੱਦੀ ਤੇ ਬਹਿ ਗਏ ਸੀ। ਉਸ ਤੋਂ ਬਾਅਦ ਬਹੁਤ ਜ਼ਿਆਦਾ ਕੌਤਕ ਕੀਤੇ। ਮਹਾਰਾਜ ਜੀ ਨੇ ਦੇਖੋ ਹੁਕਮ ਕਰ ਦਿੱਤਾ ਵੀ ਜਿਹੜਾ ਸਾਡੇ ਕੋਲ ਆਵੇ ਤੇ ਸ਼ਸਤਰ ਤੇ ਘੋੜੇ ਲੈ ਕੇ ਆਵੇ। ਮਹਾਰਾਜ ਨੇ ਫੌਜ ਵਧਾਉਣੀ ਸ਼ੁਰੂ ਕਰਤੀ। ਇਹਨਾਂ ਨੇ ਆਖਿਆ ਪਹਾੜੀਆਂ ਨੇ ਵੀ ਇਹ ਤਾਂ ਸਾਨੂੰ ਖਤਰਾ ਹੋ ਗਿਆ। ਮਹਾਰਾਜ ਕਲਗੀ ਪਾਤਸ਼ਾਹ ਜੀ ਨੂੰ ਵੇਖੋ, ਇਹ ਜਿਹੜਾ ਅਸਾਮ ਦਾ ਰਾਜਾ ਸੀ ਉਹਨੇ ਭੇਟ ਕੀਤੀਆਂ ਸੀ ਕਈ ਵਸਤੂਆਂ, ਪੰਚਕਲਾ ਸ਼ਸਤਰ, ਇਸੇ ਤਰ੍ਹਾਂ ਪ੍ਰਸਾਦੀ ਹਾਥੀ। ਇਹਦੇ ਨਾਲ ਅਨੰਦਪੁਰ ਸਾਹਿਬ ਦੀ ਦਰਬਾਰ ਦੀ ਹੋਰ ਵੀ ਜਿਹੜੀ ਸਾਨੂੰ ਸ਼ੌਕ ਸੀ ਉਹ ਵੱਧ ਗਈ। ਰਾਜੇ ਮਹਾਰਾਜੇ ਫਿੱਕੇ ਪੈਣ ਲੱਗ ਗਏ, ਇਹਨਾਂ ਨੂੰ ਫਿਰ ਖਤਰਾ ਹੋ ਗਿਆ। ਫਿਰ ਇਹਨਾਂ ਨੇ ਪਾਤਸ਼ਾਹ ਜੀ ਨੂੰ ਜਦੋਂ ਬੁਲਾਇਆ ਰਵਾਲ ਸਾਹਿਬ ਦੀ ਧਰਤੀ ਤੇ, ਉਦੋਂ ਇੱਕ ਸਾਧ ਸੰਗਤ ਜੀ ਉਹ ਉੱਚੀ ਪਹਾੜੀ ਸੀ, ਇਹਨਾਂ ਨੇ ਆਖਿਆ ਵੀ ਇੱਥੇ ਬੁਲਾਵਾਂਗੇ ਤੇ ਪਾਤਸ਼ਾਹ ਨੂੰ ਕਵਾਂਗੇ ਜੇ ਰਹਿਣਾ ਤਾਂ ਝੁਕ ਕੇ ਰਹੋ, ਜੋ ਅਸੀਂ ਕਹਾਂਗੇ ਉਹ ਕਰੋ, ਤੇ ਨਹੀਂ ਅਨੰਦਪੁਰ ਸਾਹਿਬ ਛੱਡ ਦਿਓ, ਜਗ੍ਹਾ ਸਾਡੇ ਬਜ਼ੁਰਗਾਂ ਨੇ ਦਿੱਤੀ, ਸਾਡੀ ਜਗ੍ਹਾ ਹੈ। ਮਹਾਰਾਜ ਚਲੇ ਗਏ, ਪਾਤਸ਼ਾਹ ਦੇ ਨਾਲ ਸੰਬੰਧਬੰਦ ਯੋਧੇ ਨਾਲ ਨੇ। ਸਾਧ ਸੰਗਤ ਜੀ ਜਦੋਂ ਗਏ ਤੇ ਜਿਹੜੇ ਪਹਾੜੀਏ ਰਾਜੇ ਸੀ ਨਾਲ ਦੀ ਨਾਲ ਉਸੇ ਵੇਲੇ ਸਹਿਮ ਗਏ ਵੀ ਮਹਾਰਾਜ ਨਾਲ ਤਾਂ ਯੋਧੇ ਬਹੁਤ ਤਕੜੇ ਨੇ।
ਇਸ ਕਰਕੇ ਆਪਾਂ ਉਹ ਗੱਲ ਛੇੜੀਏ ਹੀ ਨਾ, ਕਿਉਂਕਿ ਪਾਤਸ਼ਾਹ ਦੇ ਦਰਸ਼ਨ ਹੀ ਐਸੇ ਸੀ, ਉਹਨਾਂ ਦੀ ਅੱਖ 'ਚ ਅੱਖ ਪਾ ਕੇ ਇਹੋ ਜਿਹੀ ਗੱਲ ਹੋ ਹੀ ਨਹੀਂ ਸਕਦੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਗਏ ਜਦੋਂ, ਮਹਾਰਾਜ ਕਹਿਣ ਲੱਗੇ, ਹਾਂ ਵੀ ਗੁਰਮੁਖ ਪਿਆਰਿਓ, ਦੱਸੋ ਕਿਵੇਂ ਬੁਲਾਇਆ ਸਾਨੂੰ? ਕਹਿੰਦੇ ਮਹਾਰਾਜ ਬਸ ਕਿਰਪਾ ਕਰੋ ਵੀ ਸਾਡੇ ਤੇ ਨਜ਼ਰ ਰੱਖਿਆ ਕਰੋ। ਜਿਹੜੀ ਗੱਲ ਕਹਿਣੀ ਸੀ ਉਹ ਤੋਂ ਥਿੜਕ ਕੇ ਕਹੀ ਨਹੀਂ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਵੇਂ ਤੁਸੀਂ ਬੁਲਾਇਆ ਸੀ ਜਾਣੀ ਜਾਣਾ ਜਾਣਦੇ ਆ, ਜੋ ਤੁਹਾਡੀ ਭਾਵਨਾ ਉਹ ਕਦੇ ਨਹੀਂ ਹੋ ਸਕਦੀ ਵੀ ਗੁਰੂ ਗੋਬਿੰਦ ਸਿੰਘ ਦਾ ਸਿਰ ਕਿਤੇ ਝੁਕੇ, ਇਹ ਕਦੇ ਨਹੀਂ ਹੋ ਸਕਦਾ। ਪਰ ਜੇ ਤੁਸੀਂ ਨਾਲ ਰਹਿਣਾ ਚਾਹੁੰਦੇ, ਮਿਲ ਕੇ ਚੱਲੋਗੇ, ਤੁਹਾਨੂੰ ਨਾਲ ਰੱਖਾਂਗੇ, ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ ਕਿਸੇ ਦੇ। ਆਖੋ ਸਤਨਾਮ। ਤੁਸੀਂ ਇੰਜ ਕਰੋ ਵੀ ਅੰਮ੍ਰਿਤ ਛਕੋ। ਤੇ ਸਾਧ ਸੰਗਤ ਜੀ ਉਸ ਵੇਲੇ ਕਹਿਣ ਲੱਗੇ, ਪਾਤਸ਼ਾਹ ਜੇ ਅੰਮ੍ਰਿਤ ਛਕਾਉਣਾ ਨਾ ਸਾਨੂੰ, ਇਹ ਪਹਾੜੀ ਰਾਜੇ ਕਹਿੰਦੇ, ਸਾਡਾ ਤੰਬੂ ਅੱਡ ਲਗਾਓ, ਵੱਖਰਾ ਲਗਾ ਦਿਓ, ਅਸੀਂ ਗਰੀਬ ਗੁਰਬਿਆਂ ਦੇ ਵਿੱਚ ਅੰਮ੍ਰਿਤ ਨਹੀਂ ਛਕਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਭਿੱਟ ਬਣਦੇ ਸੀ, ਅਸੀਂ ਨਹੀਂ ਛਕਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹਨਾਂ ਨੂੰ ਮੈਂ ਰਾਜ ਬਖਸ਼ਾਂਗਾ, ਰਾਜ ਭਾਗ। ਜਿਹੜੇ ਸਾਧ ਸੰਗਤ ਜੀ ਲੱਤੜੇ ਤੇ ਕੁਚਲੇ ਲੋਕ ਸਨ ਨਾ, ਮਹਾਰਾਜ ਜੀ ਨੇ ਉਹਨਾਂ ਨੂੰ ਉੱਚਾ ਚੁੱਕਿਆ, ਮਾਣ ਦਿੱਤਾ। ਗੁਰਮੁਖ ਪਿਆਰਿਓ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਰਾਜੇ ਮਹਾਰਾਜੇ ਬਣਾਇਆ। ਪਾਤਸ਼ਾਹ ਜੀ ਨੇ ਪਾਤਸ਼ਾਹੀ ਦਿੱਤੀ। ਤਾਂ ਹੀ ਉਹ ਕਿਹਾ ਸੀ ਨਾ ਕਿ ਯਾਦ ਕਰੈ ਹਮਰੀ ਗੁਰਿਆਈ। ਕੀ ਕਹਿੰਦੇ ਨੇ? ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਇਹਨਾਂ ਗਰੀਬਾਂ ਲੱਤੜੇ ਕੁਚੜੇ ਲੋਕਾਂ ਨੂੰ ਹੀ ਅਸੀਂ ਪਾਤਸ਼ਾਹੀ ਬਖਸ਼ਣੀ ਹੈ, ਸਰਦਾਰੀ ਬਖਸ਼ਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੇ ਕਹਿੰਦੇ ਸੀ ਹਮ ਤੋਂ ਤੋਲਣ ਜਾਣੈ ਤਕੜੀ, ਨੰਗੀ ਕਰਦ ਕਬੂ ਨੀ ਪਕੜੀ, ਚਿੜੀ ਉੱਡੇ ਤੇ ਹਮ ਡਰ ਜਾਏ ਹੈ, ਦੁਸ਼ਮਣ ਸਿਉ ਕੈਸੇ ਲੜ ਪਾਏ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹੋ ਜਿਹਿਆਂ ਨੂੰ ਸਾਧ ਸੰਗਤ ਜੀ ਮਹਾਰਾਜ ਜੀ ਨੇ ਸ਼ਸਤਰਧਾਰੀ ਬਣਾਇਆ, ਯੋਧੇ ਬਣਾਇਆ। ਅੰਮ੍ਰਿਤ ਦੇ ਵਿੱਚ ਇੰਨੀ ਸ਼ਕਤੀ ਹੈ, ਮਹਾਰਾਜ ਜੀ ਨੇ ਬੜਾ ਮਾਣ ਬਖਸ਼ਿਆ। ਕਹਿਣ ਤੋਂ ਭਾਵ ਹੈ ਵੀ ਜਿਹੜੇ ਉਹ ਰਾਜੇ ਮਹਾਰਾਜੇ ਸੀ, ਪਾਤਸ਼ਾਹ ਨੇ ਉਹਨਾਂ ਨੂੰ ਠੁਕਰਾ ਦਿੱਤਾ ਸੀ। ਕਹਿਣ ਲੱਗੇ ਤੁਹਾਨੂੰ ਅੰਮ੍ਰਿਤ ਅੱਡ ਨਹੀਂ ਛਕਾਵਾਂਗੇ, ਜੇ ਛਕਣਾ ਤੇ ਨਾਲ ਆਓ ਤੇ ਨਹੀਂ ਇਥੋਂ ਚਲੇ ਜਾਓ। ਆਖੋ ਸਤਨਾਮ। ਇਹਨਾਂ ਗਰੀਬ ਸਿੱਖਾਂ ਨੂੰ ਅਸੀਂ ਅੱਡ ਨਹੀਂ ਕਰ ਸਕਦੇ, ਸਾਡੇ ਨਾਲ ਰਹਿਣਗੇ।
ਇਹਨਾਂ ਗਰੀਬਾਂ ਕਰਕੇ ਤਾਂ ਅਸੀਂ ਸਜੇ ਹਾਂ। ਸਾਧ ਸੰਗਤ ਜੀ, ਮਹਾਰਾਜ ਜੀ ਨੇ ਬਚਨ ਕੀਤਾ ਸੀ, ਫਿਰ ਉੱਥੇ ਸਵਈਆ ਵੀ ਪਾਤਸ਼ਾਹ ਨੇ ਉਚਾਰਨ ਕੀਤਾ ਕਿ ਇਹਨਾਂ ਗਰੀਬ ਸਿੱਖਾਂ ਕਰਕੇ ਅਸੀਂ ਬਣੇ, ਅਸੀਂ ਗੁਰੂ ਬਣੇ, ਇਸ ਕਰਕੇ ਇਹਨਾਂ ਨੂੰ ਨਹੀਂ ਛੱਡ ਸਕਦੇ। ਸੋ ਕਹਿਣ ਤੋਂ ਮੁਰਾਦ ਆ ਵੀ ਪਾਤਸ਼ਾਹ ਨੇ ਰਾਜੇ ਮਹਾਰਾਜਿਆਂ ਨੂੰ ਤਾਂ ਉੱਥੇ ਠੁਕਰਾਤਾ ਤੇ ਸਾਨੂੰ ਪਾਤਸ਼ਾਹੀ ਬਖਸ਼ੀ, ਮਾਣ ਬਖਸ਼ਿਆ, ਸਰਦਾਰੀ ਬਖਸ਼ੀ, ਤੇ ਅਸੀਂ ਅੱਜ।